ਕਿਸਾਨ ਤਾਂ ਮੌਜਾਂ ਮਾਰਦੇ ਨੇ, ਕਿਸਾਨ ਤਾਂ ਨਜ਼ਾਰੇ ਲੁੱਟਦੇ ਨੇ, ਕਿਸਾਨ ਤਾਂ ਬੁੱਲੇ ਵੱਢਦੇ ਨੇ, ਤਾਂ ਉਹ ਇੱਕ ਵਾਰ ਇਹ ਤਸਵੀਰਾਂ ਜ਼ਰੂਰ ਦੇਖ ਲੈਣ। ਕਿਸਾਨਾਂ ਦੇ ਹੌਸਲੇ ਜ਼ਰੂਰ ਬੁਲੰਦ ਨੇ, ਹੌਸਲੇ ਨਹੀਂ ਡੋਲੇ, ਪਰ ਕਿਸਾਨਾਂ ਦੇ ਹਾਲਾਤ ਕੀ ਨੇ, ਇਹ ਤੁਸੀਂ ਤਸਵੀਰਾਂ ਦੇ ਵਿੱਚ ਦੇਖੋ। ਹੌਸਲੇ ਜ਼ਰੂਰ ਬੁਲੰਦ ਨੇ, ਪਰ ਹਾਲਾਤ ਜਿਹੜੇ ਮੀਂਹ ਦੇ ਵਿੱਚ ਲੋਕ ਘਰਾਂ ਚੋਂ ਬਾਹਰ ਨਹੀਂ ਨਿਕਲਦੇ। ਅਜਿਹੀ ਠੰਡ ਦੇ ਵਿੱਚ ਲੋਕ ਆਪਣੇ ਬੱਚਿਆਂ ਨੂੰ, ਆਪਣੇ ਬਜ਼ੁਰਗਾਂ ਨੂੰ ਘਰਾਂ ਦੇ ਅੰਦਰ ਰੱਖਦੇ ਨੇ ਕਿ ਬਾਹਰ ਨਾ ਜਾਇਓ, ਬਿਮਾਰ ਹੋ ਜਾਓਗੇ। ਅਜਿਹੀ ਠੰਡ ਦੇ ਵਿੱਚ, ਅਜਿਹੇ ਮੀਂਹ ਦੇ ਵਿੱਚ ਕਿਸਾਨ ਕਿਸ ਤਰੀਕੇ ਦੇ ਨਾਲ ਸੜਕਾਂ ਦੇ ਉੱਤੇ ਆਪਣਾ ਸਾਰਾ ਸਾਰਾ ਦਿਨ, ਸਾਰੀ ਸਾਰੀ ਰਾਤਾਂ ਗੁਜ਼ਾਰਦੇ ਨੇ। ਉੱਥੇ ਹੀ ਆਪਣਾ ਖਾਣਾ ਬਣਾਉਣਾ, ਉੱਥੇ ਹੀ ਸੌਣਾ, ਉੱਥੇ ਹੀ ਆਪਣੀਆਂ ਰਾਤਾਂ ਘਰਾਂ ਦੇ ਵਾਂਗ ਗੁਜ਼ਾਰ ਰਹੇ ਨੇ ਕਿਸਾਨ। ਵਾਕਈ ਹੀ ਅੰਨਦਾਤਾ ਤਾਂ ਹੀ ਉਹ ਕਿਹਾ ਜਾਂਦਾ। ਇੱਕ ਵਾਰ ਤਸਵੀਰਾਂ ਵੀ ਦਿਖਾਉਂਦੇ ਆ ਤੁਹਾਨੂੰ। ਤੇ ਆਖਰ ਰਾਤ ਦੇ ਸਮੇਂ ਜੋ ਕਿਸਾਨ ਪਹਿਰੇ ਦੇ ਉੱਤੇ ਡਟਦੇ ਨੇ, ਪਹਿਰਾ ਰਾਤ ਦੇ ਸਮੇਂ ਲੱਗਦਾ, ਵਰਦੇ ਮੀਂਹ ਦੇ ਵਿੱਚ ਵੀ ਕਿਸਾਨ ਖੜੇ ਰਹਿੰਦੇ ਨੇ। ਉਹ ਕੀ ਕੁਝ ਕਹਿ ਰਹੇ ਨੇ ਕਿਸਾਨ ਜੋ ਰਾਤ ਤੱਕ ਜਾਗਦੇ ਨੇ, ਪੂਰੀ ਰਾਤ 24 ਘੰਟੇ ਦੀ ਡਿਊਟੀ ਉਹਨਾਂ ਦੀ ਹੁੰਦੀ।
ਬੋਲੋ ਜੀ। ਹਾਂਜੀ ਦੋਸਤੋ, ਇਸ ਟਾਈਮ ਤੇ ਅਸੀਂ ਖਨੌਰੀ ਬਾਰਡਰ ਤੇ, ਰਾਤ ਦਾ ਸਮਾਂ ਲਗਭਗ 1 ਵੱਜਣ ਵਾਲਾ ਹੈ। ਜੋ ਰੋਜ਼ ਦੀ ਤਰ੍ਹਾਂ ਪਹਿਰੇ ਜਿਹੜੇ ਚੱਲ ਰਹੇ ਹੈ, ਇਸ ਟਾਈਮ ਤੇ ਅਸੀਂ ਫਿਰੋਜ਼ਪੁਰ, ਬਰਨਾਲਾ ਜ਼ਿਲ੍ਹਾ, ਬਠਿੰਡਾ, ਇਹ ਤਿੰਨ ਜ਼ਿਲ੍ਹਿਆਂ ਦਾ ਸਾਂਝਾ ਜਿਹੜਾ ਪਹਿਰਾ ਚੱਲ ਰਿਹਾ ਇੱਧਰਲੇ ਪਾਸੇ, ਖਨੌਰੀ ਸ਼ਹਿਰ ਵਾਲੇ ਪਾਸੇ ਜਿੱਥੇ ਖੜੇ ਹਾਂ। ਸੋ ਅੱਜ 48ਵਾਂ ਦਿਨ ਸ਼ੁਰੂ ਹੋ ਗਿਆ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ, ਉਹਨਾਂ ਦੇ ਮਰਨ ਵਰਤ ਦਾ। ਬਹੁਤ ਵੱਡਾ ਉਹਨਾਂ ਦਾ ਸਿਦਕ, ਬਹੁਤ ਵੱਡਾ ਉਹਨਾਂ ਦਾ ਜਿਹੜਾ ਚੜ੍ਹਦੀ ਕਲਾ ਦੇ ਵਿੱਚ ਹੋ ਕੇ ਉਹ ਜਿਹੜਾ ਇੱਕ ਆਪਣਾ ਇਹ ਅਮਰਨ ਅਨਸ਼ਨ ਹੈ ਜਿਹੜਾ ਉਹਨੂੰ ਚਲਾ ਰਹੇ। ਸੋ ਅੱਜ ਪੂਰੀ ਦੇਸ਼ ਨਹੀਂ, ਦੇਸ਼ ਤੋਂ ਬਾਹਰ ਪੂਰੀ ਦੁਨੀਆ ਹੈ ਜਿਹੜੀ, ਉਹ ਬੜੀ ਸਰਦਾਰ ਡੱਲੇਵਾਲ ਸਾਹਿਬ ਦੀ ਸਿਹਤ ਤੋਂ ਚਿੰਤਤ ਨੇ ਔਰ ਬੜੇ ਲੋਕਾਂ ਦੀ ਹਮਦਰਦੀ ਹੈ। ਵਿਦੇਸ਼ਾਂ ਦੇ ਵਿੱਚ ਬੈਠੇ ਹਰ ਭਾਰਤੀ ਲੋਕ ਉਹਨਾਂ ਦੀ ਸਿਹਤ ਲਈ, ਸਿਹਤਯਾਬੀ ਲਈ ਪਰਮਾਤਮਾ ਅੱਗੇ ਅਰਦਾਸਾਂ ਕਰ ਰਹੇ ਨੇ ਕਿ ਉਹਨਾਂ ਦੀ ਸਿਹਤ ਤੰਦਰੁਸਤ ਰਹੇ ਔਰ ਇਹਨਾਂ ਮੰਗਾਂ ਨੂੰ ਭਾਰਤ ਸਰਕਾਰ ਤੋਂ ਮਨਵਾ ਕੇ ਸਾਡੇ ਉਹ ਮਹਾਨ ਆਗੂ ਦੀ ਅਗਵਾਈ ਦੇ ਵਿੱਚ ਇਹ ਮੋਰਚਾ ਫਤਿਹ ਹੋਵੇ। ਇਹ ਲੋਕਾਂ ਦੀਆਂ ਅਰਦਾਸਾਂ ਨੇ। ਸੋ ਬਹੁਤ ਵੱਡਾ ਅੰਦੋਲਨ ਹੈ, ਬੜੀ ਵੱਡੀ ਹਮਦਰਦੀ ਹੈ, ਲੋਕ ਜੁੜ ਚੁੱਕੇ ਨੇ ਅੰਦੋਲਨ ਦੇ ਨਾਲ। ਪੰਜਾਬ ਦੇ ਵਿੱਚੋਂ 13,000 ਪਿੰਡਾਂ ਦੇ ਵਿੱਚੋਂ ਹਰ ਰੋਜ਼ ਜਥੇ ਆ ਜਿਹੜੇ ਨਵੇਂ ਆ ਰਹੇ ਆ, ਟਰਾਲੀਆਂ, ਟਰੈਕਟਰ, ਨੌਜਵਾਨ ਕਿਸਾਨ ਸਾਡੇ ਵੱਡੀ ਗਿਣਤੀ ਦੇ ਵਿੱਚ ਆ ਰਹੇ ਨੇ। ਮੋਰਚਾ ਪਿਛਾਂਹ ਵੱਲ ਨੂੰ ਚਾਰ ਚੁਫੇਰੇ ਨੂੰ ਵਧ ਰਿਹਾ ਹੈ। ਸੋ ਇਹ ਉਹਨਾਂ ਨੂੰ ਹਮਦਰਦੀ ਮਿਲ ਰਹੀ ਹੈ ਔਰ ਉਹਨਾਂ ਵਾਸਤੇ ਇਹੀ ਉਹਨਾਂ ਦੀ ਰੂਹ ਦੀ ਖੁਰਾਕ ਹੈ ਕਿ ਲੋਕ ਵਹੀਰਾਂ ਕੱਟ ਕੇ ਲੱਖਾਂ ਦੀ ਗਿਣਤੀ ਦੇ ਵਿੱਚ 4 ਤਰੀਕ ਨੂੰ ਇਕੱਠ ਹੋਇਆ ਹੈ ਔਰ ਕਾਲ ਨੂੰ ਉਡੀਕਦੇ ਹੈ ਕਿ ਡੱਲੇਵਾਲ ਸਾਹਿਬ ਖਨੌਰੀ ਬਾਰਡਰ ਤੋਂ ਕੀ ਕਾਲ ਦਿੰਦੇ ਆ ਕਿ ਅਸੀਂ ਉਹਨੂੰ ਉਡੀਕ ਕੇ ਅੱਗੇ ਵਧਣਾ ਹੈ, ਉਹਨੂੰ ਲੈਂਦਿਆਂ ਸਾਰ। ਸੋ ਇੱਕ ਬਹੁਤ ਵੱਡਾ ਸਿਦਕ ਹੈ ਇਸ ਮਹਾਨ ਆਗੂ ਦਾ, ਜਿਹੜੇ ਲੋਕਾਂ ਦੀ ਲੜਾਈ ਨੂੰ ਲੈ ਕੇ ਦੇਸ਼ ਭਰ ਦੇ ਕਿਰਤੀ ਲੋਕਾਂ ਨੂੰ, ਉਹਨਾਂ ਦੀਆਂ ਨਸਲਾਂ ਤੇ ਫਸਲਾਂ ਨੂੰ ਬਚਾਉਣ ਲਈ ਆਪਦੀ ਜ਼ਿੰਦਗੀ ਦੀ ਬਾਜੀ ਲਾਈ ਬੈਠੇ ਨੇ। ਸਿਰਫ 48 ਦਿਨਾਂ ਤੋਂ ਲੈ ਕੇ ਇੱਕ ਪਾਣੀ ਦੀ ਘੁੱਟ ਤੇ ਨਹੀਂ, ਤਿਲ ਤਿਲ ਕਰਕੇ ਸਰੀਰ ਘਟ ਰਿਹਾ ਹੈ। ਡਾਕਟਰਾਂ ਦੀਆਂ ਰਿਪੋਰਟਾਂ ਨੇ ਕਿ ਕਦੋਂ ਵੀ ਕੁਝ ਵੀ ਹੋ ਸਕਦਾ। ਸੋ ਇਸ ਕਰਕੇ ਸਾਰੇ ਲੋਕ ਬੜੇ ਚਿੰਤਤ ਨੇ, ਬੜਾ ਮੋਰਚੇ ਨੂੰ ਜਿਹੜਾ ਸਹਿਯੋਗ ਕਰ ਰਹੇ ਨੇ, ਬਹੁਤ ਵੱਡੇ ਪੱਧਰ ਤੇ ਸਹਿਯੋਗ ਮਿਲ ਰਿਹਾ ਹੈ। ਸੋ ਅਰਦਾਸਾਂ ਨੇ ਸਭ ਦੀਆਂ ਗੁਰੂ ਘਰਾਂ ਦੇ ਵਿੱਚੋਂ, ਤਖਤਾਂ ਦੇ ਉੱਤੋਂ ਕਿ ਸਾਡੇ ਉਸ ਮਹਾਨ ਆਗੂ ਦੀ ਸਿਹਤ ਸਿਹਤਯਾਬ ਰਹੇ ਔਰ ਇਹ ਮੋਰਚਾ ਮੰਗਾਂ ਮਨਵਾ ਕੇ ਫਤਿਹ ਵੱਲ।
ਸੋ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਜ਼ਾਦੀ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਕਿਸੇ ਮਹਾਨ ਆਗੂ ਨੇ ਕਿਸੇ ਜਰਨੈਲ ਦੀ ਲਈ ਨਸਲਾਂ ਤੇ ਫਸਲਾਂ ਦੀ ਲੜਾਈ ਨੂੰ ਉਸ ਜਰਨੈਲ ਨੇ ਵਰਲਡ ਲੈਵਲ ਤੇ ਏਡਾ ਵੱਡਾ ਕੱਦ ਇਸ ਲੜਾਈ ਦਾ ਕਰਤਾ ਕਿ ਉਹ ਮਹਾਨ ਆਗੂ ਸਾਡਾ ਅੱਜ ਹਰ ਇੱਕ ਕਿਸਾਨ ਦਾ ਹਰਮਨ ਪਿਆਰਾ ਨੇਤਾ ਬਣ ਚੁੱਕਿਆ। ਸੋ ਵੀਰੋ, ਜੋ ਵੀ ਇਸ ਮੋਰਚੇ 'ਚ ਪਹੁੰਚ ਚੁੱਕੇ ਨੇ, ਧੰਨਵਾਦ। ਤੇ ਜੋ ਵੀਰ ਹਾਲੇ ਵੀ ਘਰਾਂ ਵਿੱਚ ਬੈਠੇ ਨੇ, ਉਹਨਾਂ ਨੂੰ ਅਪੀਲ ਹੈ ਕਿ ਉਹ ਆ ਕੇ ਉਸ ਮਹਾਨ ਆਗੂ ਦੀ ਸੋਚ ਤੇ ਇੱਥੇ ਖਨੌਰੀ ਤੇ ਡਟ ਕੇ ਪਹਿਰਾ ਦੇਣ। ਸੋ ਪਹਿਲਾਂ ਤੁਹਾਨੂੰ ਬਾਈ ਜੀ ਨੇ ਸਾਰਾ ਕੁਝ ਦੱਸ ਹੀ ਦਿੱਤਾ ਇਹਨਾਂ।